ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ, ਮਾਤਾ ਗੁਜਰ ਕੌਰ ਜੀ ਅਤੇ ਸਮੂਹ ਸ਼ਹੀਦ ਸਿੰਘਾਂ ਦੀ ਯਾਦ ਨੂੰ ਸਮਰਪਿਤ ਗੁਰਦੁਆਰਾ ਬਾਬਾ ਬੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ, Takht Sri Damdama Sahib Talwandi Sabo ਵਿਖੇ ਸ਼ਹੀਦੀ ਪੰਦਰਵਾੜੇ ਦੌਰਾਨ ਇੱਕ ਪੋਹ ਤੋਂ ਧਾਰਮਿਕ ਸਮਾਗਮ ਆਰੰਭ ਹੋਏ ਸਨ, ਜਿਨ੍ਹਾਂ ਦੀ ਕੱਲ੍ਹ ਸੰਪੂਰਨਤਾ ਹੋਈ ਹੈ। ਇਸ ਮੌਕੇ Takht Sri Damdama Sahib ਜੀ ਦੇ ਜਥੇਦਾਰ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ ਨੇ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ। ਇਸ ਸਮਾਗਮ ਦੌਰਾਨ Takht Sri Damdama Sahib ਜੀ ਦਾ ਸਮੂਹ ਸਟਾਫ ਅਤੇ ਇਲਾਕਾ ਨਿਵਾਸੀ ਸੰਗਤ ਹਾਜ਼ਰ ਸੀ।
ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿੱਕੀਆਂ ਜਿੰਦਾਂ ਵੱਡੇ ਸਾਕੇ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਭਾਈ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਲੈ ਕੇ ਪਰਿਵਾਰ ਵਿਛੋੜੇ ਤੀਕਰ ਫਤਿਹਗੜ੍ਹ ਸਾਹਿਬ, ਇਹ ਕਿਹੜਾ ਸਾਕਾ ਇੱਕ ਪੋਹ ਤੋਂ ਲੈ ਕੇ ਕਿੰਨੇ ਵੀ ਆ ਬੱਚੇ, ਵੀਰ, ਬਜ਼ੁਰਗ ਸਾਰੇ ਤੁਸੀਂ ਜਾਪ ਕਰ ਰਹੇ ਹੋ। ਇਹ ਭਾਈ ਕਰਮਾਂ ਨਾਲ ਹੀ ਬਾਣੀ ਬਾਣੇ ਨਾਲ ਜੁੜਿਆ ਜਾਂਦਾ। ਤੇ ਕਿਹੜੇ ਬੱਚਿਆਂ ਨੇ ਗੁਰਬਾਣੀ ਕੰਠ ਕਰਕੇ ਅੱਜ ਇੱਥੇ ਉਹਨਾਂ ਦੇ ਮਾਂ-ਬਾਪ ਤੇ ਪਰਿਵਾਰ ਵਧਾਈ ਦਾ ਪਾਤਰ ਆ ਭਾਈ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਸਥਾਨ ਨੂੰ ਗੁਰੂ ਕੀ ਕਾਸ਼ੀ, ਕਿਹੜਾ ਇੱਥੇ ਪੈਂਤੀ ਅੱਖਰ ਲਿਖੂ ਨਾ ਭਾਈ, ਉਹਦੀ ਬੁੱਧੀ ਚੇਤੰਨ ਹੋ ਜੂ। ਕਿਵੇਂ ਇੱਕ ਤਾਂ ਚਮੜਾ ਬੁੱਧੀ ਹੁੰਦੀ ਆ, ਚਮੜੇ 'ਚ ਆਪਾਂ ਆਰ ਮਾਰੀਏ ਨਾਲ ਦੀ ਨਾਲ ਮਿਲ ਜਾਂਦੀ ਆ। ਇੱਕ ਤੇਲੂਆ ਬੁੱਧੀ ਹੁੰਦੀ ਆ, ਜੇ ਆਪਾਂ ਇੱਕ ਤੇਲ ਦਾ ਤੁਪਕਾ ਪਾਣੀ ਤੇ ਛੱਡ ਦਈਏ ਨਾ ਤੇ ਸਾਰੇ ਪਾਣੀ ਤੇ ਤਿਰਬਰਾ ਬਣ ਜਾਂਦਾਗਾ, ਇਹ ਤੇਲੂਆ ਬੁੱਧੀ। ਤੇ ਕਿਹੜੇ ਬੱਚਿਆਂ ਨੇ ਭਾਈ ਬਾਣੀ ਕੰਠ ਕੀਤੀ ਆ ਕਵੀਸ਼ਰੀ, ਮੈਂ ਸਾਰਿਆਂ ਨੂੰ, ਬੱਚਿਆਂ ਨੂੰ ਵੀ ਤੇ ਬੱਚਿਆਂ ਦੇ ਮਾਂ-ਬਾਪ ਨੂੰ ਵੀ ਵਧਾਈ ਦਿੰਦਾ। ਤੇ ਅੱਗੇ ਆਪਣੀਆਂ ਮਾਵਾਂ ਬੀਬੀਆਂ ਬਾਤਾਂ ਪਾਉਂਦੀਆਂ। ਉਹਨਾਂ ਟਾਈਮਾਂ 'ਚ ਭਾਈ ਕੋਈ ਟੈਲੀਵਿਜ਼ਨ ਨਹੀਂ ਹੁੰਦੇ ਸੀ, ਕੋਈ ਲਾਈਟ ਨਹੀਂ ਹੁੰਦੀ ਸੀ, ਸਰ੍ਹੋਂ ਦੇ ਜਾਂ ਮਿੱਟੀ ਦੇ ਤੇਲ ਦੇ ਦੀਵੇ ਜਗਾਉਂਦੇ ਆਪਾਂ ਘਰਾਂ 'ਚ। ਤੇ ਕਿਹੜੀਆਂ ਆਪਣੀਆਂ ਮਾਵਾਂ ਵੱਡੀਆਂ ਹੁੰਦੀਆਂ, ਦਾਦੀਆਂ, ਉਹ ਬਾਤਾਂ ਪਾਉਂਦੀਆਂ ਵੀ ਆਪਣੇ ਗੁਰੂ ਨੇ ਕਿਵੇਂ ਕੁਰਬਾਨੀਆਂ ਕੀਤੀਆਂ।
ਕਿਵੇਂ ਗੁਰੂ ਨੇ ਆਪਣੇ ਬੱਚੇ ਸ਼ਹੀਦ ਕਰਵਾਏ ਤੇ ਉਹ ਬੱਚੇ ਭਾਈ ਸਿੱਖੀ 'ਚ ਪਰਤੱਖ ਰਹਿੰਦੇ ਸੀ। ਤੇ ਕਿਹੜੇ ਅੱਜ ਤੁਸੀਂ ਇੱਥੇ ਬੈਠੇ ਹੋ, ਤੁਸੀਂ ਵੀ ਗੁਰੂ ਦੇ ਬਖਸ਼ੇ ਹੋਏ ਹੋ। Takht Sri Damdama Sahib ਕਿਹੜੀ ਤੁਹਾਡੀ ਬਹੁਤ ਵੱਡੀ ਸਾਰਿਆਂ ਦੀ ਸੇਵਾ, ਕੋਈ ਝਾੜੂ ਦੀ ਸੇਵਾ ਕਰਦਾ, ਕੋਈ ਬਰਤਨਾਂ ਦੀ ਸੇਵਾ ਕਰਦਾ, ਕੋਈ ਬਾਣੀ ਪੜ੍ਹ ਕੇ ਸੇਵਾ ਕਰਦਾ।